ਬਾਦਲ ਜੀ ਜਿਹੜੇ ਕਿ ਸਾਬਕਾ ਡਿਪਟੀ ਉਹਨਾਂ ਨੇ ਪੁਰਾਣੇ ਸਮੇਂ ਦੇ ਅੰਦਰ ਉਹਨਾਂ ਦੀ ਸਰਕਾਰਾਂ ਦੇ ਸਮੇਂ ਕੀ ਕੀ ਕੁਛ ਪੰਜਾਬ ਨਾਲ ਪੰਥ ਦੇ ਨਾਲ ਹੋਇਆਗਾ ਸਾਬਕਾ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜਿਹੜੇ ਕਿ ਸਾਬਕਾ ਡਿਪਟੀ ਉਹਨਾਂ ਨੇ ਪੁਰਾਣੇ ਸਮੇਂ ਦੇ ਅੰਦਰ ਉਹਨਾਂ ਦੀ ਸਰਕਾਰਾਂ ਦੇ ਸਮੇਂ ਕੀ ਕੀ ਕੁਛ ਪੰਜਾਬ ਨਾਲ ਪੰਥ ਦੇ ਨਾਲ ਹੋਇਆਗਾ ਉਹਦੇ ਸੰਬੰਧੀ ਅਕਾਲ ਤਖਤ ਵੱਲੋਂ ਸਜ਼ਾ ਲਾਈ ਗਈ ਸੀਗੀ ਉਹ ਸਜ਼ਾ ਜਿਹੜੀ ਆਪਣੀ ਪੂਰੀ ਕਰ ਰਹੇ ਸੀਗੀ ਉਹ ਸਜ਼ਾ ਭੁਗਤ ਰਹੇ ਸੀਗੀ ਉਸ ਸਮੇਂ ਇਹ ਹਮਲਾ ਹੋਇਆਗਾ ਸੋ ਜਿਹੜਾ ਵੀ ਕੋਈ ਵਿਅਕਤੀ ਇਸ ਹਮਲੇ ਚ ਦੋਸ਼ੀ ਪਾਇਆ ਗਿਆ ਸਰਕਾਰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੂਗੀ ਅੱਜ ਇੱਕ ਦੋਸ਼ੀ ਜਿਹੜਾ ਪਕੜਿਆ ਗਿਆਗਾ ਜਾਂਚ ਚੱਲ ਰਹੀ ਆ ਸਾਡੀ ਪੰਜਾਬ ਪੁਲਿਸ ਜਾਂਚ ਕਰ ਰਹੀ ਆ ਜਿਹੜਾ ਵੀ ਕੋਈ ਜਿਹੜਾ ਵੀ ਕੋਈ ਵਿਅਕਤੀ ਇਸ ਚ ਪਾਇਆ ਗਿਆ ਉਹਨੂੰ ਬਹੁਤ ਸਖਤੀ ਤੇ ਮਿਸਾਲ ਸਜ਼ਾ ਦੇਵਾਂਗੇ ਤਾਂਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਾਰੀ ਘਟਨਾ ਬਾਰੇ ਸੋਚ ਵੀ ਦੇ ਸਕੇ ਕਿਉਂਕਿ ਜਿਹੜਾ ਵਿਅਕਤੀ ਫੜਿਆ ਗਿਆ ਉਹਦਾ ਰਿਕਾਰਡ ਜਿਹੜਾ ਦੇਖਿਆਗਾ ਉਹ ਬੜਾ ਬੜਾ ਉਹਦਾ ਪੁਰਾਣੇ ਸਮੇਂ ਦਾ ਰਿਕਾਰਡ ਆਗਾ ਸੋ ਬਿਲਕੁਲ ਉਹਦੇ ਖਿਲਾਫ ਵੀ ਤਾਂ ਜਿਹੜੇ ਦੂਸਰੇ ਹੋਰ ਉਹਦੇ ਨਾਲ ਸਹਿਦੋਸ਼ੀ ਹੋਣਗੇ ਜਿਨ੍ਹਾਂ ਨੇ ਸਾਜ਼ਿਸ਼ ਰਚੀ ਹੋਊਗੀ ਚਾਹੇ ਉਹ ਕੋਈ ਵੀ ਵਿਅਕਤੀ ਆ ਕਿਸੇ ਵੀ ਜਗ੍ਹਾ ਤੇ ਆ ਉਹਦੇ ਖਿਲਾਫ ਪੰਜਾਬ ਸਰਕਾਰ ਇਸ ਗੱਲ ਦਾ ਨੰਨਾ ਲੈਂਦੇ ਕੋ ਉਹਦੇ ਖਿਲਾਫ ਤੁਰੰਤ ਕਾਰਵਾਈ ਹੋਗੀ ਤੈਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ ਅਕਾਲੀ ਦਲ ਕਹਿ ਰਿਹਾ ਕਿ ਸੁਖਿੰਦਰੰਦਾਵਾ ਦਾ ਕਰੀਬੀ ਆ ਹੋ ਸਕਦਾ ਦੇਖੋ ਕਿਸੇ ਦਾ ਵੀ ਕਰੀਬੀ ਹੋਵੇ ਕਿਸੇ ਦਾ ਵੀ ਦੂਰ ਦਾ ਹੋਵੇ ਕਿਸੇ ਦਾ ਵੀ ਨੇੜੇ ਦਾ ਹੋਵੇ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਹੋਊਗੀ ਕਾਨੂੰਨ ਦੇ ਮੁਤਾਬਕ ਠੋਕ ਕੇ ਕਾਰਵਾਈ ਹੋਊਗੀ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ ਲੈਣ ਦਾ ਅਧਿਕਾਰ ਨਹੀਂ ਹੈਗਾ ਜੋ ਕਾਨੂੰਨ ਕਹਿੰਦਾ ਹੈਗਾ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜੀ ਸਾਹਿਬ ਬਿਕਰਮਜੀਤ ਸਿੰਘ ਕਹ ਰਹੇ ਸੀ ਪਹਿਲਾਂ ਇਨਫੋਟ ਹੈਗੀ ਸੀ ਕਿ ਹਮਲਾ ਹੋ ਸਕਦਾ ਹੈ ਤਾਂ ਕਿਉਂ ਸਰੂਪੀ ਨੂੰ ਪਹਿਲਾ ਗ੍ਰਿਫਤਾਰ ਨਹੀਂ ਕੀਤਾ ਕਿਉਂ ਇਸ ਨੂੰ ਇਸਵਾਰਦਾਤ ਨੂੰ ਅੰਜਾਮ ਦੇਣ ਦਾ ਮੌਕਾ ਦਿੱਤਾ ਗਿਆ ਆ ਦੇਖੋ ਉਹ ਜੋ ਕੁਛ ਮਰਜ਼ੀ ਕਹੀ ਜਾਣ ਪਰ ਲੇਕਿਨ ਸਭ ਤੋਂ ਪਹਿਲਾਂ ਮੈਂ ਸਮਝਦਾ ਉਹਨਾਂ ਨੂੰ ਵੀ ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੀਦਾਗਾ ਕਿ ਬਿਲਕੁਲ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਤੁਰੰਤ ਉਹ ਜਿਹੜਾ ਦੋਸ਼ੀ ਆ ਉਹਨੂੰ ਕਾਬੂ ਕੀਤਾ ਫੜਿਆ ਗਿਆ ਇੱਥੋਂ ਪਤਾ ਲੱਗਦਾ ਕਿ ਪੰਜਾਬ ਪੁਲਿਸ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ ਦੇ ਗੈਂਗਸਟਰ ਤੇਰੇ ਆ ਪੁਰਾਣੇ ਅਤੰਤਵਾਦੀ ਹੈ ਜਿਹਨੇ ਉਹ ਫ੍ਰੀ ਹੈ ਜਿਹਨੇ ਕੱਟੜ ਸਾਫ ਕਰੇ ਨੇ ਦੇਖੋ ਜਾਖੜ ਸਾਹਿਬ ਦੀ ਜਦੋਂ ਸਰਕਾਰ ਰਹੀ ਆ ਜਾਂ ਅਕਾਲੀ ਦਰ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਉਸ ਸਮੇ ਇਹਨਾਂ ਨੇ ਕੁਝ ਗੈਂਗਸਟਰ ਪਾਲੇ ਕੁਝ ਦੇਸ਼ ਵਿਰੋਧੀ ਤਾਕਤਾਂ ਦਾ ਸਾਥ ਦਿੱਤਾ ਕੁਝ ਉਹ ਵਿਅਕਤੀ ਪਾਲੇ ਜਿਹੜੇ ਕਾਨੂੰਨ ਨੂੰ ਤੋੜਨ ਵਾਲੇ ਹੁੰਦੇ ਸੀਗੇ ਪਰ ਲੇਕਿਨ ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕਰਕੇ ਸਰਦਾਰ ਭਗਵੰਤ ਸਿੰਘ ਮਾਣ ਜੀ ਨੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕਰਕੇ ਉਹਨਾਂ ਨੂੰ ਕੱਲੇ ਕਰਨ ਦਾ ਨਿਯੇਠਿਆ ਅੱਜ ਪੰਜਾਬ ਤੋਂ ਗੈਂਗਸਟਰ ਦਾ ਸਫਾਇਆ ਹੋਇਆਗਾ ਅੱਜ ਜਿਹੜੇ ਐਂਟੀ ਨੈਸ਼ਨਲਿਸਟ ਲੋਕ ਨੇਗੇ ਉਹਨਾਂ ਦਾ ਸਫਾਇਆ ਹੋਇਆਗਾ ਔਰ ਲਗਾਤਾਰ ਸਫਾਇਆ ਜਾਰੀ ਆ। ਇਹ ਬਤਾਂ ਚੇਤਨਾ ਇਹੋ ਬੋਲਣਾ ਹੈ ਕਿ ਪੰਜਾਬ ਪੁਰਾਣਾ ਉਹ ਜਿਹੜਾ ਮਾੜਾ ਦੌਰ ਹੈ ਨਾ ਉਹ ਅਫੋਰਡ ਨਹੀਂ ਕਰ ਸਕਦਾ। ਆ ਦੇਖੋ ਬਿਲਕੁਲ ਪੰਜਾਬ ਦੇ ਅੰਦਰ ਇਸ ਤਰ੍ਹਾਂ ਦੀ ਕਿਸੇ ਵੀ ਘਟਨਾ ਨੂੰ ਬਿਲਕੁਲ ਨਹੀਂ ਹੁਣਤਾ ਜਾਊਗਾ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ ਪਰ ਲੇਕਿਨ ਇਹ ਤਾਂ ਜਿਹੜੇ ਗੈਂਗਸਟਰ ਪਾਰੇ ਗਏ ਨੇ ਜਾਂ ਐਂਟੀ ਨੈਸ਼ਨਲ ਲੋਕ ਨੇਗੇ ਇਹ ਤਾਂ ਕੈਪਟਨ ਸਾਹਿਬ ਦੀ ਸਮੇਂ ਦੀ ਦੇਣ ਲਗੇ ਇਹ ਤਾਂ ਅਸਰੀਲ ਜਾਕਰ ਸਾਹਿਬ ਦੀ ਸਮੇਂ ਦੀ ਦੇਣ ਲਗੇ ਇਹ ਤਾਂ ਸੁਖਵੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜਾਂ ਸ਼ਰਮਨੀ ਕਾਲਰ ਬੀਜੇਪੀ ਦੀ ਸਰਕਾਰ ਸੀ ਉਸ ਸਮੇਂ ਦੇ ਪੈਦਾ ਹੋਏ ਹੋਏ ਨੇਗੇ 25 25 33 ਕੇਸ 44 44 ਕੇਸ ਸਾਡੀ ਸਰਕਾਰ ਸਮੇਂ ਨਹੀਂ ਹੋਏ ਹੈਗੇ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਨਹੀਂ ਹੋਏ ਇਹ ਉਦੋਂ ਹੋਏ ਨੇਗੇ ਜਦੋਂ ਜਦ ਕਾਂਗਰਸ ਦੀ ਸਰਕਾਰ ਸੀ ਪੰਜਾਬ 'ਚ ਜੇ ਸ਼੍ਰੋਮਣੀ ਕਾਂਗਰਸ ਬੀਜੇਪੀ ਦੀ ਸਰਕਾਰ ਸੀ ਇਹਨਾਂ ਨੂੰ ਆਪਣੀ ਪੀੜ੍ਹੀ ਹੱਟ ਛੋਟਾ ਫੇਰਨਾ ਚਾਹੀਦਾ ਔਰ ਸਾਡੇ ਸਮੇਂ ਤਾਂ ਅਸੀਂ ਪੰਜਾਬ ਪੁਲਿਸ ਨੂੰ ਬੜਾ ਚੁੱਸ-ਦੁੱਸ ਬਣਾਇਆਗਾ ਬਹੁਤ ਸਾਰੇ ਪੈਸੇ ਜਿਹੜੇ ਬਜਟ ਹੁੰਦਾ ਮੈਂ ਜਾਰੀ ਕਰਦਾਗਾ ਨਵੇਂ ਇਕੁਪਮੈਂਟ ਲੈ ਕੇ ਦਿੱਤੇ ਨੇਗੇ ਨਵੇਂ ਅਤੀ ਆਧੁਨਿਕ ਜਿਹੜੇ ਹਥਿਆਰ ਲੈ ਕੇ ਦਿੱਤੇ ਨੇਗੇ ਨਵੇਂ ਮਾਡਰਨ ਟੈਕਨੋਲੋਜੀ ਲੈ ਕੇ ਦਿੱਤੀ ਹੈਗੀ ਤਾਂ ਕਿ ਤੁਰੰਤ ਜੇਕਰ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਤੁਰੰਤ ਉਹ ਤੇ ਕਾਬੂ ਪਾਇਆ ਜਾ ਸਕੇ ਦੇਖਿਓ ਪੰਜਾਬ ਪੁਲਿਸ ਦੀ ਅਵਸਥਾ ਨੂੰ ਲੈ ਕੇ ਸਵਾਲ ਖੜੇ ਕਰਦੇ ਦਿੱਲੀ ਦੀ ਪ੍ਰੈਸ ਕਾਨਫਰੰਸ ਹੋਈ ਹੈ ਤੇ ਵੀ ਸਵਾਲ ਜੁਕੇ ਜਾ ਰਹੇ ਦੇਖੋ ਪੂਰਾ ਦੇਸ਼ ਜਾਣਦਾਗਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪਿਛਲੇ ਲਗਭਗ 11 ਸਾਲਾਂ ਤੋਂ ਦੇਸ਼ ਚ ਕੰਮ ਕਰ ਰਹੀ ਆ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਵਿਕਾਸ ਕਰਨ ਦੀ ਥਾਂ ਤੇ ਸਿਰਫ ਨਫਰਤ ਦਾ ਵਿਕਾਸ ਕੀਤਾਗਾ ਸਿਰਫ ਨਫਰਤ ਦੇ ਬੀਜ ਬੀਜੇ ਨੇ ਸਿਰਫ ਲੋਕਾਂ ਨੂੰ ਲੜਾਉਣ ਦਾ ਕੰਮ ਕੀਤਾਗਾ ਸਿਰਫ ਭਾਈਚਾਰਾ ਤੋੜਨ ਦਾ ਕੰਮ ਕੀਤਾ ਇਹ ਕੰਮ ਭਾਰਤੀ ਜਨਤਾ ਪਾਰਟੀ ਨੇ ਕੀਤਾਗਾ ਕੋਈ ਵਿਕਾਸ ਦਾ ਕੰਮ ਨਹੀਂ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਚਾ ਪੰਜਾਬ ਚਾ ਔਰ ਦੋਨਾਂ ਜਗ੍ਹਾ ਤੇ ਅਸੀਂ ਵਿਕਾਸ ਦਾ ਕੰਮ ਕਰਦੇ ਆ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਨਫਰ ਦੇ ਵਿਕਾਸ ਦਾ ਕੰਮ ਕਰਦੀ ਆ ਉਹ ਦੇਸ਼ ਨੂੰ ਤੋੜਨ ਵਾਲਾ ਕੰਮ ਕਰਦੀ ਆ